Amritsar ਦੇ ਵਿੱਚ ਆਏ ਦਿਨ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਦੋਸ਼ੀਆਂ ਨੂੰ ਕਾਬੂ ਵੀ ਕੀਤਾ ਜਾ ਰਿਹਾ, ਪਰ ਫਿਰ ਵੀ ਇਹ ਮਾੜੇ ਅਨਸਰ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਕਈ ਮੰਦਰਾਂ ਦੇ ਵਿੱਚ ਬੰਬ ਬਲਾਸਟ ਕੀਤਾ ਜਾ ਰਿਹਾ ਹੈ ਤੇ ਕਦੇ ਸ਼ਰਾਬ ਦੇ ਠੇਕਿਆਂ ਦੇ ਉੱਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਤੇ ਕਦੇ ਉੱਥੇ ਹੀ ਅੱਜ ਦੱਸਦੇ ਕਿ ਉੱਥੇ ਹੀ ਅੱਜ ਹਲਕਾ ਮਜੀਠਾ ਵਿਖੇ ਠੇਕੇ ਦੇ ਉੱਤੇ ਦੇਰ ਰਾਤ 9 ਵਜੇ ਤੋਂ ਬਾਅਦ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇੱਕ ਠੇਕੇ ਦੇ ਉੱਤੇ ਪੈਟਰੋਲ ਬੰਬ ਸੁੱਟਿਆ ਗਿਆ ਤੇ ਠੇਕੇ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਠੇਕੇ ਦੇ ਉੱਤੇ ਬੈਠੇ ਕਰਿੰਦਿਆਂ ਦੇ ਉੱਤੇ, ਜਿਹੜੇ ਕਿ ਵਿਅਕਤੀ ਬੈਠੇ ਸੀ, ਉਹਨਾਂ ਦੇ ਉੱਤੇ ਗੋਲੀ ਵੀ ਚਲਾਈ ਗਈ ਹੈ, ਪਰ ਕਿਸੇ ਨੂੰ ਗੋਲੀ ਨਹੀਂ ਲੱਗੀ। ਹਮਲਾਵਰ ਭੱਜਣ ਲੱਗੇ ਤਾਂ ਉਹਨਾਂ ਦੀ ਮੈਗਜ਼ੀਨ ਹੇਠਾਂ ਡਿੱਗ ਗਈ ਤੇ ਹਮਲਾਵਰ ਮੌਕੇ ਤੋਂ ਉੱਤੋਂ ਫਰਾਰ ਹੋ ਗਏ, ਜਿਸ ਦੇ ਚਲਦੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲਿਆ ਹੈ ਤੇ ਠੇਕੇ ਦੇ ਅਧਿਕਾਰੀ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਉਹਨਾਂ ਨੇ ਇਸ ਦੀ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਹੈ ਤੇ ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕੀ ਕੁਝ ਕਿਹਾ ਹੈਗਾ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਘਟਨਾ ਹੋਈ ਹੈ, ਇਹਦੇ ਬਾਰੇ ਚਾਨਣਾ ਪਾਓ।
ਇਹਦੀ ਸਾਡਾ ਇੱਥੇ ਮਜੀਠਾ ਗਰੁੱਪ ਹੈ ਜੀ, ਜੋ ਇਹਦੇ ਸਾਲ 24 ਤੇ 25 ਲਈ ਆਰਕੇ ਐਂਟਰਪ੍ਰਾਈਜ਼ ਨੂੰ ਅਲਾਟ ਹੋਇਆ ਸੀ, ਜੋ 31 ਮਾਰਚ ਤੱਕ ਇਹਦਾ ਚਾਰਜ ਸਾਡੇ ਕੋਲ ਹੈ ਜੀ। ਅੱਜ ਇੱਥੇ ਸ਼ਾਮੀ ਇੰਚਾਰਜ ਦਾ ਸਾਨੂੰ ਫੋਨ ਆਇਆ ਵੀ ਇੱਥੇ ਕੋਈ ਨਕਾਬਪੋਸ਼ ਮੁੰਡੇ ਆਏ ਜੀ, ਉਹਨਾਂ ਨੇ ਇੱਕ ਪੈਟਰੋਲ ਬੰਬ ਨੁਮਾ ਚੀਜ਼ ਜਿਹੜੀ ਹੈ ਠੇਕੇ ਦੇ ਬਾਹਰ ਸੁੱਟ ਕੇ ਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਠੇਕੇ ਦੇ ਬਾਹਰ ਗ੍ਰਿਲ ਲੱਗੀ ਸੀ। ਫਿਰ ਉਹਨਾਂ ਨੇ ਦੋਵਾਂ ਹੱਥਾਂ 'ਚ ਪਿਸਟਲ ਫੜ ਕੇ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੀ ਗੋਲੀਆਂ ਚਲਾਉਂਦੇ ਇੱਕ ਮੈਗਜ਼ੀਨ ਵੀ ਮੌਕੇ ਤੇ ਡਿੱਗ ਪਿਆ ਜੀ। ਉਹ ਮੈਗਜ਼ੀਨ ਸਾਡੇ ਮੁੰਡਿਆਂ ਨੇ ਮੌਕੇ ਤੋਂ ਬਰਾਮਦ ਕੀਤਾ ਹੈ ਜੀ। ਤੇ ਇਹ ਠੇਕੇ ਦੇ ਬਾਹਰ ਜਿਹੜੀ ਉਹ ਅੱਗ ਲੱਗੀ ਸੀ, ਉਹ ਮੌਕੇ ਤੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਜਿਹੜੇ ਮਜੀਠੇ ਵਾਲੇ, ਉਹਨਾਂ ਨੇ ਮੌਕੇ ਤੋਂ ਉਹ ਬੈਨਰ ਨੂੰ ਜਿਹਨੂੰ ਅੱਗ ਲੱਗੀ ਸੀ ਉਹਨੂੰ ਵੀ ਕਬਜ਼ੇ 'ਚ ਲੈ ਲਿਆ। ਤੇ ਜਿਹੜਾ ਉਹਨਾਂ ਨੇ ਕਿਹਾ ਤੇ ਵੀ ਇਹ ਜਿਹੜਾ ਜੀ ਇਹ ਮੈਗਜ਼ੀਨ ਹੈ ਜਿਹੜਾ ਚੈੱਕ ਹੋਣ ਗਿਆ ਹੈ, ਬਿਲਕੁਲ ਝੂਠੀ ਗੱਲ ਹੈ। ਉਹ ਸਾਡੇ ਮੁੰਡੇ ਨੂੰ ਕਿਹਾ ਸੀ, ਅਸੀਂ ਇਸ ਕਰਕੇ ਕਿਹਾ ਸੀ ਵੀ ਸਾਡੇ ਜਿਹੜੇ ਇਸ ਗਰੁੱਪ ਦੇ ਓਨਰ ਨੇ ਉਹ ਆ ਰਹੇ ਨੇ ਮੌਕੇ ਤੇ, ਉਹ ਆਪਣੀ ਅੱਖੀਂ ਇਹਨਾਂ ਨੂੰ ਜਿਹੜੇ ਉਹ ਪੁਲਿਸ ਦੇ ਹਵਾਲੇ ਕਰਨਗੇ। ਵੀ ਦੇਖੋ ਜੀ, ਮੌਕੇ ਤੇ ਇੱਥੇ ਬਲਾਸਟ ਵੀ ਹੋਇਆ ਹੈ ਤੇ ਜਿਹੜਾ ਇਹ ਮੌਕੇ ਤੇ ਗੋਲੀ ਵੀ ਚੱਲੀ ਹੈ ਤੇ ਆਹ ਮੌਕੇ ਤੇ ਮੈਗਜ਼ੀਨ ਵੀ ਗੋਲੀਆਂ ਨਾਲ ਪੂਰਾ ਲੋਡ ਹੈ ਜਿਹੜਾ ਮੈਗਜ਼ੀਨ, ਇਹ ਵੀ ਮੌਕੇ ਤੋਂ ਬਰਾਮਦ ਹੋਇਆ ਜੀ।
ਪੁਰਾਣੀ ਕੋਈ ਰੰਜਿਸ਼ ਜਾਂ ਕੋਈ ਡਾਕ ਡਾਟ ਜਾਂ ਕੋਈ
ਇਹ ਲਾਸਟ ਈਅਰ ਵੀ ਸਾਡੇ ਮਜੀਠੇ ਦੇ ਵਿੱਚ ਜੀ ਦੋ ਤਿੰਨ ਠੇਕਿਆਂ ਤੇ ਪੈਟਰੋਲ ਬੰਬ ਸੁੱਟਿਆ ਗਿਆ ਸੀ ਜੀ। ਤੇ ਇੱਕ ਉੱਥੇ ਜੇਠੂ ਵਾਲੇ ਵੀ ਸਾਡੇ ਠੇਕੇ ਤੇ ਇਦਾਂ ਹੀ ਪੈਟਰੋਲ ਬੰਬ ਸੁੱਟ ਕੇ ਤੇ ਮੁੜ ਕੇ ਠੇਕੇ ਦੇ ਉੱਤੇ ਗੋਲੀ ਚਲਾਈ ਗਈ ਸੀ। ਇਹ ਸਿਰਫ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ, ਇੱਕ ਦਹਿਸ਼ਤ ਫੈਲਾਉਣ ਲਈ ਇਹ ਜਿਹੜਾ ਜੀ ਸਭ ਕੁਝ ਕੀਤਾ ਜਾ ਰਿਹਾ।
ਕਿਸੇ ਤੇ ਕੋਈ ਸ਼ੱਕ ਹੋਵੇ ਤੁਹਾਨੂੰ?
ਸ਼ੱਕ ਜੀ ਪਤਾ ਹੀ ਹੈ ਜੀ, ਸਾਰਾ ਜੀ ਡਿਪਾਰਟਮੈਂਟ ਨੂੰ ਸਾਰਾ ਪਤਾ ਹੈ ਜੀ। ਆ ਤੁਹਾਡੇ ਸਾਹਮਣੇ ਸਾਡੇ ਸੇਲਮੈਨ ਨੂੰ ਜਿਹਨੇ ਮੌਕੇ ਤੇ ਸਟੇਟਮੈਂਟ ਦੇਣੀ ਸੀ, ਉਹਨੂੰ ਪੁਲਿਸ ਕਬਜ਼ੇ 'ਚ ਕਰਕੇ ਮੌਕੇ ਤੋਂ ਲੈ ਗਈ ਹੈ ਜੀ।
ਇਸ ਮੈਗਜ਼ੀਨ ਦੇ ਬਾਰੇ ਪੁਲਿਸ ਨੂੰ ਪਤਾ ਹੈ ਕਿ
ਪਤਾ ਹੈ ਜੀ, ਪਤਾ ਹੈ ਜੀ। ਉਹ ਸਿਰਫ ਸੇਲਮੈਨ ਨੂੰ ਇਹ ਕਿਹਾ ਸੀ ਵੀ ਅਸੀਂ ਆਪਣੀ ਹਾਜ਼ਰੀ 'ਚ ਪੁਲਿਸ ਦੇ ਹਵਾਲੇ ਕਰਾਂਗੇ। ਉਹਨਾਂ ਨੇ ਉਹ ਸੇਲਮੈਨ ਜਿਹਨੇ ਸਟੇਟਮੈਂਟ ਦੇਣੀ ਸੀ, ਉਹਨੂੰ ਚੁੱਕ ਕੇ ਆਪਣੇ ਕਬਜ਼ੇ 'ਚ, ਉਹਨੂੰ ਉਹ ਦੋਸ਼ੀਆਂ ਨੂੰ ਅਰੈਸਟ ਕਰਨ ਦੇ ਬਜਾਏ ਜਿਹੜਾ ਸਾਡਾ ਸੇਲਮੈਨ ਸੀ ਮੌਕੇ 'ਚ ਜਿਹੜਾ ਡਰਿਆ ਹੋਇਆ ਸੀ, ਉਹਨੂੰ ਆਪਣੇ ਨਾਲ ਅਰੈਸਟ ਕਰਕੇ ਤੇ ਥਾਣੇ ਲੈ ਗਈ ਹੈ ਜੀ।
ਤੁਸੀਂ ਇਹਦਾ ਮਤਲਬ ਤੁਸੀਂ ਮੰਨਦੇ ਜੇ ਵੀ ਪੁਲਿਸ ਕਹਾਣੀ ਘੜ ਰਹੀ ਆ?
ਤੁਹਾਡੇ ਸਾਹਮਣੇ ਹੀ ਹੈ ਭਾਜੀ, ਵੇਖੋ, ਮੈਗਜ਼ੀਨ ਇੱਥੇ, ਸਾਰੀ ਵਾਰਦਾਤ ਇੱਥੇ ਹੋਈ ਹੈ ਤੇ ਉਹਨਾਂ ਨੇ ਮੈਗਜ਼ੀਨ ਕਹਿ ਤਾ ਜੀ ਟੈਸਟ ਹੋਣ ਗਿਆ ਜੈਂਤੀਪੁਰ ਜੀ। ਜੈਂਤੀਪੁਰ ਕੋਈ ਲੈਬ ਥੋੜਾ ਜੀ। ਸਿਰਫ ਇੱਕ ਸੇਲਮੈਨ ਨੇ ਕਿਹਾ ਵੀ ਸਾਡੇ ਮਾਲਕ ਆਉਣਗੇ ਤੇ ਫਿਰ ਅਸੀਂ ਇਹ ਚੀਜ਼ ਤੁਹਾਡੇ ਹਵਾਲੇ ਕਰਾਂਗੇ।
ਇੱਥੇ ਇੱਕ ਆਪਣਾ ਠੇਕੇਦਾਰਾਂ ਦਾ ਇਹਨਾਂ ਦਾ ਮੁੰਡਾ ਹੈ ਲਵ, ਉਹਨੇ ਫੋਨ ਕੀਤਾ ਵੀ ਸਾਡੇ ਠੇਕੇ ਤੇ ਕੋਈ ਪੈਟਰੋਲ ਦੀ ਬੋਤਲ ਸੁੱਟ ਗਿਆ। ਤੇ ਪੈਟਰੋਲ ਦੀ ਬੋਤਲ ਜਿਹੜੀ ਉਹਦੇ ਵੀ ਸੜਕ ਦੇ ਦੂਜੇ ਪਾਸੇ ਖੜੇ ਸੀ ਤੇ ਉਹਨੂੰ ਆਪਣਾ ਉਹਨਾਂ ਨੇ ਲਾਈਟਰ ਨਾਲ ਜਿਹੜਾ ਕਰਿੰਦਾ ਉਹਦਾ ਅੱਗ ਲਾ ਕੇ ਸੁੱਟੀ ਆ ਤੇ ਇਹ ਦੋ ਹਵਾਈ ਫਾਇਰ ਤਾਂ ਕੀਤੇ ਆ। ਤੇ ਆਂਦੇ ਵੀ ਮੈਗਜ਼ੀਨ ਜਿਹੜਾ ਅਸੀਂ ਉਹ ਚੈੱਕ ਕਰਨ ਲਈ ਭੇਜਤਾ।
ਹਵਾਈ ਫਾਇਰ ਦੇ ਵਿੱਚ ਕਿਸੇ ਦਾ ਕੋਈ ਜ਼ਖਮੀ ਹੋਣ ਦੀ ਸੂਚਨਾ ਨਹੀਂ?
ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ ਹੈ।
ਕੋਈ ਕਿਸੇ ਤਰ੍ਹਾਂ ਦਾ ਹੋਰ ਨੁਕਸਾਨ ਹੋਣ ਦੀ ਨਾ?
ਕੋਈ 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 ਨਹੀਂ। ਇਹ ਤਫਤੀਸ਼ ਕਰਦੇ ਡੂੰਘਾਈ ਨਾਲ ਚੰਗੀ ਤਰ੍ਹਾਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਪੁਲਿਸ ਵੱਲੋਂ ਜੋ ਵੀ ਆਪਣਾ ਜੀ ਮੌਕੇ ਤੇ ਪਹੁੰਚੇ ਐਸਐਚਓ ਸਾਹਿਬ ਤੇ ਮੈਂ ਇਹਦੀ ਆਪਣਾ ਡੂੰਘਾਈ ਨਾਲ ਤਫਤੀਸ਼ ਕਰਾਂਗੇ ਵੀ ਇਹ ਕੀ ਮੈਟਰ ਹੈ।
ਤੇ ਸਰ, ਜਿਹੜੇ ਉਹ ਮੈਗਜ਼ੀਨ ਦਾ ਜਿਹੜਾ ਰੌਲਾ ਵਾ, ਉਹਦੇ ਬਾਰੇ ਵੀ ਦੱਸੋ ਜੀ।
ਉਹਦੇ ਬਾਰੇ ਵੀ ਜਾਂਚ ਕਰਾਂਗੇ ਚੰਗੀ ਤਰ੍ਹਾਂ।
ਬੋਤਲ ਸੁੱਟਣ ਵਾਲੇ ਵਿਅਕਤੀ ਦਾ ਪਤਾ ਲੱਗਾ ਜੀ ਕੌਣ ਹੈ?
ਨਹੀਂ, ਹਜੇ ਕੋਈ ਨਹੀਂ ਪਤਾ ਲੱਗਾ।
ਹੋਰ ਕੁਝ?
ਲਗਭਗ ਕਿੰਨੇ ਕੁ ਵਜੇ ਦੀ ਗੱਲ ਹੈ ਸਰ?
ਇਹ 9:20 ਤੇ ਸਾਨੂੰ ਫੋਨ ਆਇਆ, 9-6 ਵਜੇ ਦੀ ਗੱਲ ਹੈ।
9:05-6 ਮਿੰਟ ਦੀ।
ਅਸੀਂ ਉਹਦੇ ਮੌਕੇ ਤੇ ਪਹੁੰਚ ਗਏ ਮੈਂ ਤੇ ਐਸਐਚਓ ਸਾਹਿਬ।
ਹੁਣ ਉਹ ਗ੍ਰਿਫਤਾਰੀ ਹੋਈ ਜੀ?
ਨਹੀਂ, ਅਜੇ ਤੇ ਆਪਣਾ ਤਫਤੀਸ਼ ਕਰਦੇ ਆ।